ਵਿਆਹ ਵਾਲੇ ਲਾੜੇ ਦੇ ਤੇ ਸਰਵਾਲੇ ਦੇ ਵੀ ਦੋਵਾਂ ਦੇ ਗੁੱਟ ਤੇ ਭੈਣ ਵੱਲੋਂ ਬੰਨ੍ਹੀ ਗਈ ਪਹੁੰਚੀ ਹੁੰਦੀ ਹੈ।
ਜ਼ੋਰਦਾਰ ਤਾੜੀਆਂ ਇਸ ਭੈਣ ਦੇ ਲਈ।
ਹਾਂਜੀ,
ਗੁੱਟ ਤੇ ਬੰਨ੍ਹਣ ਵਾਲੇ,
ਚਲੋ
ਗੁੱਟ ਤੇ ਪਾਏ ਜਾਣ ਵਾਲਾ ਗਹਿਣਾ, ਜਿਹਨੂੰ ਪੁਰਾਣੇ
ਉਹਨਾਂ ਦੇ ਵਿੱਚ ਵੀ ਮੈਨੂੰ ਡਾਊਟ ਸੀ। ਡਾਊਟ ਇਹ ਸੀ ਵੀ ਤੁਸੀਂ ਪੁੱਛਿਆ ਵੀ ਨਕਲ ਕਰਨ ਵਾਲਾ। ਨਕਲਚੀ ਉਹ ਆ ਜਿਹੜਾ ਸਿਰਫ ਕਿਤਾਬਾਂ ਦਾ ਵੇਖ ਕੇ ਨਕਲ ਕਰਦਾ ਹੈ। ਠੇਠ ਪੰਜਾਬੀ ਦੇ ਵਿੱਚ ਉਹਨੂੰ ਭੰਡ ਕਹਿੰਦੇ ਆ। ਠੀਕ ਹੈ ਜੀ, ਤੁਸੀਂ ਪੰਜ ਗਹਿਣੇ ਪੁੱਛੇ, ਆਪਾਂ ਇੱਥੇ ਜਿੱਤਣ ਹਾਰਨ ਨਹੀਂ ਆਏ, ਆਪਾਂ ਬੱਚਿਆਂ ਨੂੰ ਕੁਛ ਸਿਖਾਉਣ ਆਏ ਆ। ਤੇ ਆਪਣਾ ਮਕਸਦ ਇਹ ਆ ਵੀ ਬੱਚੇ ਕੁਛ ਚੰਗਾ ਸਿੱਖ ਕੇ ਜਾਣ, ਉਹਨਾਂ ਨੂੰ ਗਹਿਣਿਆਂ ਬਾਰੇ ਪਤਾ ਲੱਗੇ। ਬੱਚੇ ਨੇ ਕੀ ਦੱਸਿਆ, ਸਾਰੇ ਗਲ 'ਚ ਪਾਉਣ ਵਾਲੇ ਦੱਸਤੇ, ਅੱਗੇ ਪਿੱਛੇ ਦੱਸਤੇ, ਪਰ ਪੂਰੇ ਪੰਜ ਨਹੀਂ ਹੋਏ। ਤੇ ਉਹ ਤੁਹਾਡਾ ਫਰਜ਼ ਬਣਦਾ ਸੀ ਤਾਂ ਜਿਹੜੇ ਨਿੱਕੇ ਨਿੱਕੇ ਆਪਣੀਆਂ ਕੁੜੀਆਂ ਆਈਆਂ, ਉਹਨਾਂ ਨੂੰ ਪਤਾ ਲੱਗ ਸਕੇ ਵੀ ਕੁਛ ਸਾਡਾ ਸੱਭਿਆਚਾਰ ਕਿੱਡਾ ਕੁ ਅਮੀਰ ਤੇ ਕਿੰਨਾ ਵਧੀਆ ਸੀ।
ਸਾਡੇ ਵੱਲੋਂ ਇਹ ਹੈ, ਇੱਕ ਮਿੰਟ ਜੀ, ਟਾਈਮ ਦੀ ਘਾਟ ਹੋਣ ਕਰਕੇ ਪਲੀਜ਼ ਅਸੀਂ ਜੋ ਵੀ ਬੱਚਾ ਸਟੇਜ ਤੇ ਆਂਦਾ, ਜੋ ਵੀ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਮੌਜੂਦ ਆ ਆਪਣੇ ਹੀ ਸ਼ਹਿਰ ਫਰੀਦਕੋਟ ਸ਼ਾਹੀ ਹਵੇਲੀ ਵਾਲਿਆਂ ਦੇ। ਅੱਜ ਦੋਸਤੋ ਇੱਥੇ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਸਾਵਣ ਦੇ ਮਹੀਨੇ ਜਿਹੜੀਆਂ ਆਪਣੀਆਂ ਭੈਣਾਂ ਪਹਿਲਾਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਹੁੰਦੀਆਂ ਸੀਗੀਆਂ, ਪਿੱਪਲਾਂ ਤੇ ਪੀਂਘਾਂ ਪਾਉਂਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਜਿਹੜੇ ਇਹ ਰੀਤੀ ਰਿਵਾਜ ਆਪਾਂ ਕਹਿ ਸਕਦੇ ਹਾਂ ਅਲੋਪ ਹੀ ਹੋ ਰਹੇ ਆ। ਤੇ ਇੱਥੇ ਬਾਈ ਅਰਸ਼ ਛੱਚਰ ਜੀ ਵੱਲੋਂ ਇਹ ਸਾਰਾ ਪ੍ਰੋਗਰਾਮ ਦਾ ਅਰੇਂਜਮੈਂਟ ਕੀਤਾ ਗਿਆ ਤੇ ਇੱਥੇ ਜਿਹੜਾ ਇਹ ਪ੍ਰੋਗਰਾਮ ਅੱਜ ਕਰਾਇਆ ਜਾ ਰਿਹਾ, ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਸਟਾਲਾਂ ਲੱਗੀਆਂ, ਸਟਾਲਾਂ ਦੇ ਵਿੱਚ ਪੁਰਾਣੇ ਵਿਰਸੇ ਦੇ ਵਿੱਚ ਆਪਣੇ ਬਜ਼ੁਰਗ ਜਿਵੇਂ ਭਾਂਡੇ ਵਰਤਦੇ ਹੁੰਦੇ ਸੀਗੇ, ਭਾਂਡਿਆਂ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇਸ ਦੇ ਨਾਲ ਨਾਲ ਜਿਵੇਂ ਜੇ ਇੱਥੇ ਪ੍ਰੋਗਰਾਮ ਕਿਹੜੇ ਕਿਹੜੇ ਕਰਾਏ ਜਾ ਰਹੇ ਆ, ਜਿਵੇਂ ਗਿੱਧਾ ਹੋ ਗਿਆ, ਗਿੱਧੇ ਦੇ ਨਾਲ ਨਾਲ ਹੋਰ ਵੀ ਬਹੁਤ ਪ੍ਰੋਗਰਾਮ ਕਰਾਏ ਜਾ ਰਹੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਵੀਡੀਓ ਨਾਲ ਜੁੜੇ ਰਹੋ ਜੇ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੇ। ਆਜੋ ਕੈਮਰਾਮੈਨ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸਜਾਇਆ ਗਿਆ ਆ, ਪੀਂਘਾਂ ਸਜਾਈਆਂ ਗਈਆਂ, ਬਹੁਤ ਹੀ ਵਧੀਆ ਲੱਗਿਆ ਬਾਈ ਆਪਣੇ ਸ਼ਹਿਰ ਫਰੀਦਕੋਟ ਦੇ ਵਿੱਚ। ਤੇ ਸਾਹਮਣੇ ਪ੍ਰਦਰਸ਼ਨੀ ਲੱਗੀ ਹੈ, ਪ੍ਰਦਰਸ਼ਨੀ ਦੇ ਵਿੱਚ ਜਿਵੇਂ ਅਲੋਪ ਹੋ ਰਿਹਾ ਪੰਜਾਬੀ ਵਿਰਸਾ। ਦੋਸਤੋ, ਕਰਦੇ ਹਾਂ ਆਪਾਂ ਮੈਡਮ ਦੇ ਨਾਲ ਗੱਲਬਾਤ, ਅੱਜ ਕਿਹੜੇ ਕਿਹੜੇ ਇੱਥੇ ਪ੍ਰੋਗਰਾਮ ਕਰਾਏ ਜਾ ਰਹੇ ਆ। ਸਭ ਤੋਂ ਪਹਿਲਾਂ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਸ਼ਹਿਰ ਫਰੀਦਕੋਟ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾ ਰਹੇ ਆ। ਅੱਜ ਕੱਲ੍ਹ ਜਿਹੜੇ ਇਹ ਤਿਉਹਾਰ ਅਲੋਪ ਹੀ ਹੋ ਰਹੇ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਤੇ ਮੈਡਮ, ਜਿਹੜਾ ਇਹ ਅੱਜ ਪ੍ਰੋਗਰਾਮ ਚੱਲ ਰਿਹਾ ਜੀ ਤੀਆਂ ਦਾ, ਹਾਂਜੀ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰੋਗਰਾਮ ਹੋਣਗੇ?
ਜੀ, ਇੱਥੇ ਬਹੁਤ ਤਰ੍ਹਾਂ ਦੇ ਪ੍ਰੋਗਰਾਮ ਹੈ, ਜਿਵੇਂ ਕਿ ਗਿੱਧੇ ਦਾ ਕੰਪੀਟੀਸ਼ਨ ਹੈ, ਭੰਗੜੇ ਦਾ ਕੰਪੀਟੀਸ਼ਨ ਹੈ, ਗਰੁੱਪ ਡਾਂਸ ਹੈ, ਮਿਸ ਤੀਜ ਹੈ, ਸੋਲੋ ਪਰਫਾਰਮੈਂਸ ਹੈ। ਉਹ ਅਲੱਗ-ਅਲੱਗ ਏਜ ਅਕੋਰਡਿੰਗ ਅਸੀਂ ਨਿਕਾਲਾਂਗੇ ਉਹਨਾਂ ਨੂੰ।
ਤੇ ਇੱਥੇ ਬਹੁਤ ਹੀ ਤਰ੍ਹਾਂ ਦੀਆਂ ਸਟਾਲਸ ਲਗਾਈਆਂ ਗਈਆਂ। ਇੱਥੇ ਫ੍ਰੀ ਮਹਿੰਦੀ ਤੇ ਨੇਲ ਕਰਵਾਏ ਜਾ ਰਹੇ ਹੈ।
ਲਓ ਵੀ ਦੋਸਤੋ, ਆਪਾਂ ਅਗਲੀ ਸਟਾਲ ਤੇ ਆ ਗਏ ਆ। ਇਹ ਸਟਾਲ ਹੈਗੀ ਆ ਹੈੱਡ ਮਾਸਟਰਸ ਵਾਲਿਆਂ ਦੀ। ਇੱਥੇ ਤੁਹਾਨੂੰ ਸਲੂਨ ਦੇ ਜਿਵੇਂ ਮੰਨ ਲਓ ਵਾਲ, ਹੇਅਰ ਕਟਿੰਗ, ਨੇਲ ਦਾ ਸਾਰੀਆਂ ਸਹੂਲਤਾਂ ਮਿਲਣਗੀਆਂ। ਇਹਨਾਂ ਦੇ ਨਾਲ ਨਾਲ ਜੇ ਕਿਸੇ ਭੈਣ ਭਰਾਵਾਂ ਨੇ ਕੋਰਸ ਕਰਨਾ ਹੈ, ਉਹ ਵੀ ਇਹ ਕਰਾਉਂਦੇ ਆ। ਬਾਕੀ ਸਾਡੇ ਨਾਲ ਮੈਡਮ ਆ, ਇਹ ਸਾਰੀ ਜਾਣਕਾਰੀ ਦੇਣਗੇ। ਵੀਡੀਓ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਡਮ ਆਪਣਾ?
ਸ਼ਰਨਜੀਤ ਕੌਰ।
ਠੀਕ ਹੈ ਜੀ।
ਜੀ।
ਮੈਡਮ, ਜਿਹੜਾ ਇਹ ਤੁਹਾਡਾ ਹੈੱਡ ਮਾਸਟਰ ਅਕੈਡਮੀ ਸਲੂਨ ਹੈ, ਪਹਿਲਾਂ ਇਹਦੇ ਬਾਰੇ ਦੱਸੋ ਜੀ।
ਸਰ, ਇਹ ਫਰੈਂਚਾਈਜ਼ੀ ਆ ਫਰੀਦਕੋਟ 'ਚ ਨਵੀਂ ਓਪਨ ਹੋਈ। ਵੈਸੇ ਇੰਟਰਨੈਸ਼ਨਲ ਬ੍ਰਾਂਡ ਹੈ ਇੱਕ, ਜਿਹਦੀ ਮੇਨ ਹੱਬ ਪਟਿਆਲਾ, ਜਲੰਧਰ 'ਚ ਆ ਐਂਡ ਆਲ ਓਵਰ ਪੰਜਾਬ ਦੇ ਵਿੱਚ ਫਰੈਂਚਾਈਜ਼ੀਜ਼ ਹੈ। ਸੋ ਲਗਜ਼ਰੀ ਬ੍ਰਾਂਡ ਸੈਲੂਨ ਹੈ ਐਂਡ ਇਹਦੇ ਨਾਲ ਨਾਲ ਸਾਡੀ ਅਕੈਡਮੀ ਹੈ, ਜਿਹਦੇ ਵਿੱਚ ਇੰਟਰਨੈਸ਼ਨਲ ਕੋਰਸਸ ਵਗੈਰਾ ਕਰਾਏ ਜਾਂਦੇ ਆ। ਐਂਡ ਜੇ ਕਿਸੇ ਨੇ ਬਾਹਰ ਜਾਣਾ ਹੈ, ਉਹਦੇ ਲਈ ਇੰਟਰਨੈਸ਼ਨਲ ਸਰਟੀਫਿਕੇਸ਼ਨ ਵਗੈਰਾ ਹੁੰਦੀ ਹੈ। ਤਾਂ ਰਾਈਟ now Rakhi the offers ਹੈ ਸਾਡੇ ਕੋਲ 9th ਅਗਸਤ ਤੱਕ ਦੀਆਂ। ਉਹਦੇ ਵਿੱਚ ਫਲੈਟ ਅਪ ਟੂ ਆਫ ਸਾਡੇ ਕੋਲ 50% ਆਫ ਹੈ on academy courses, salon services ਤੇ ਸਪੈਸ਼ਲੀ ਹਾਈਡਰਾ ਫੇਸ਼ੀਅਲ ਜਾਂ ਹੇਅਰ ਕੈਮੀਕਲ ਪੈਡ ਦੇ ਉੱਤੇ।
ਠੀਕ ਹੈ, ਜਿਹੜੀ ਰੱਖੜੀ ਦੀ ਆਫਰ ਤੁਸੀਂ ਕਿਹਾ ਚੱਲ ਰਹੀ ਹੈ ਜੀ?
ਜੀ।
ਇਹ ਜੇ ਕਿਸੇ ਨੇ ਕੋਰਸ ਕਰਨਾ ਹੋਵੇ, ਉਹਦੇ 'ਚ ਵੀ ਚੱਲ ਰਹੀ ਹੈ?
ਹਾਂਜੀ, ਉਹਦੇ ਚ ਵੀ ਔਨ ਆਲ ਕੋਰਸਸ, ਮੇਕਅਪ ਦਾ, ਨੇਲ ਦਾ, ਹੇਅਰ ਦਾ, ਸਾਰੇ ਤੇ ਫਲੈਟ 50% ਆਫ ਹੈ।
ਠੀਕ ਹੈ ਜੀ। ਇਹ ਜਿਹੜੇ ਕੋਰਸ ਤੁਸੀਂ ਕਰਾਉਣੇ ਜੀ, ਇਹਨਾਂ ਦਾ ਕਿੰਨੇ ਕਿੰਨੇ ਮੰਥ ਦਾ ਹੁੰਦਾ, ਕਿਹੜਾ ਕਿਹੜਾ?
ਸਰ, ਡਿਊਰੇਸ਼ਨ ਹੁੰਦੀ ਆ ਲੈਵਲ ਦੇ ਹਿਸਾਬ ਨਾਲ। ਜਿਹੜਾ 3 ਲੈਵਲ ਦਾ, ਉਹ 3 ਮਹੀਨੇ ਦਾ ਕੋਰਸ ਹੈ, 6 ਦਾ ਵੀ ਹੈ, 1 ਸਾਲ ਦਾ ਕੋਰਸ ਵੀ ਹੈ। ਜਿਸ ਹਿਸਾਬ ਨਾਲ ਤੁਹਾਡਾ ਇੰਟਰਸਟ ਹੈ, ਉਦਾਂ ਦੇ ਕੋਰਸਸ ਹੈ।
ਠੀਕ ਹੈ ਜੀ। ਤੇ ਮੈਡਮ, ਜਿਹੜੀ ਦੂਜੀ ਚੱਲ ਰਹੀ ਆ ਆਫਰ, ਉਹ ਕਿਹੜੇ ਕਿਹੜੇ, ਮੰਨ ਲਓ ਕਟਿੰਗ, ਕਲਰ?
ਜਿੱਦਾਂ ਹੇਅਰ ਕਟਿੰਗ ਤੇ ਫਲੈਟ 50% ਆਫ ਆ। ਰੈਗੂਲਰ ਸਰਵਿਸ ਜਿੱਦਾਂ 2500 ਤੋਂ ਉੱਤੇ ਦਾ ਬਿੱਲ ਆ, ਉਹ ਤੇ ਫਲੈਟ 50% ਆਫ ਹੈ। ਜੇ 2500 ਤੋਂ ਡਾਊਨ ਆ ਤੇ ਉਹ ਤੇ ਫਲੈਟ 30% ਆਫ ਆ। ਪਲੱਸ ਫੇਸ਼ੀਅਲ ਮੇਕਅਪ ਤੇ ਫਲੈਟ 50% ਆਫ ਆ ਸਮਰ ਆਫਰ ਦੇ ਅਕੋਰਡਿੰਗਲੀ।
ਠੀਕ ਹੈ ਜੀ। ਬਾਕੀ ਦੋਸਤੋ, ਮੈਡਮ ਨੇ ਸਾਰਾ ਕੋਰਸਾਂ ਬਾਰੇ ਤੇ ਜਿਹੜੀ ਆਫਰ ਚੱਲ ਰਹੀ ਹੈ, ਉਹ ਵੀ ਦੱਸਤਾ ਹੈ। ਬਾਕੀ ਇਹਨਾਂ ਦੀ ਜਿਹੜੀ ਬ੍ਰਾਂਚ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਚੱਲ ਰਿਹਾ, ਉਸ ਤੇ ਕਾਲ ਕਰਕੇ ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਬਾਕੀ ਮੈਡਮ, ਜਿਹੜਾ ਤੁਸੀਂ ਮਤਲਬ ਕੋਰਸ ਕਰਾਉਣੇ ਹੋ ਜੀ, ਇਹਦੇ 'ਚ ਕੋਈ ਜੌਬ ਦਾ ਵੀ ਤੁਸੀਂ?
ਜੀ। ਹਾਂਜੀ, ਅਸੀਂ ਵੈਸੇ ਆਪਣੇ ਜੌਬ ਅਕੋਰਡਿੰਗਲੀ ਆਪਣੀ ਫਰੈਂਚਾਈਜ਼ੀਜ਼ ਦੇ ਵਿੱਚ ਹੀ ਅਸਿਸਟੈਂਸ ਦਿੰਦੇ ਆ। ਪਹਿਲਾਂ 3 ਮਹੀਨੇ ਦੀ ਇੰਟਰਨਸ਼ਿਪ ਹੁੰਦੀ, ਉਸ ਤੋਂ ਬਾਅਦ ਅਸੀਂ ਜੌਬ ਪਲੇਸਮੈਂਟ ਕਰਾਉਂਦੇ ਹਾਂ। ਜੇ ਕਿਸੇ ਨੇ ਫੋਰਨ ਜਾਣਾ ਤਾਂ ਫਿਰ ਉਸ ਅਕੋਰਡਿੰਗਲੀ ਅਸੀਂ ਇੰਟਰਨੈਸ਼ਨਲ ਸਰਟੀਫਿਕੇਸ਼ਨ ਪ੍ਰੋਵਾਈਡ ਕਰਦੇ ਹਾਂ।
ਠੀਕ ਹੈ ਜੀ। ਹੋਰ ਮੈਡਮ, ਕੋਈ ਜਿਹੜੇ ਆਪਣੇ ਫਰੀਦਕੋਟ ਦੇ ਦਰਸ਼ਕ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜੀ, ਤੁਸੀਂ ਸਾਡਾ ਸੈਲੂਨ ਵਿਜ਼ਿਟ ਕਰੋ। 9th ਅਗਸਤ ਤੱਕ ਸਾਡੀ ਸਾਰੀ ਆਫਰ ਵੈਲਿਡ ਹੈ। ਜੇ ਤੁਸੀਂ ਬਾਅਦ ਚ ਵੀ ਸਰਵਿਸ ਲੈਣੀ ਤਾਂ ਤੁਸੀਂ ਪਹਿਲਾਂ ਪ੍ਰੀ ਬੁਕਿੰਗ ਕਰਵਾ ਲਓ ਐਂਡ then ਤੁਸੀਂ ਬਾਅਦ ਚ ਵੀ ਸਰਵਿਸ ਸੇਮ ਅਵੇਲ ਕਰ ਸਕਦੇ ਹੋ।
ਓਕੇ। ਜੇ ਕਿਸੇ ਨੇ ਬਾਅਦ ਚ ਵੀ ਕੋਈ ਆਫਰ ਲੈਣੀ, ਮੰਨ ਲਓ ਤੁਸੀਂ ਇੱਕ ਵਾਰੀ ਆਪਣੀ ਬੁਕਿੰਗ ਕਰਾ ਲਓ, 9 ਤਰੀਕ ਤੱਕ ਇਹ ਆਫਰਾਂ ਚੱਲ ਰਹੀਆਂ ਤੇ ਬਾਅਦ ਚ ਤੁਸੀਂ ਉਹ ਸਰਵਿਸ ਲੈ ਸਕਦੇ ਹੋ। ਬਾਕੀ ਮੈਡਮ, ਜਿਹੜੀ ਤੁਹਾਡੀ ਬ੍ਰਾਂਚ ਫਰੀਦਕੋਟ ਹੈ ਜਾਂ ਨਾਲ ਕਿਤੇ ਹੋਰ ਵੀ?
ਨਹੀਂ ਸਰ, ਆਲ ਓਵਰ ਪੰਜਾਬ ਦੇ ਵਿੱਚ ਸਾਡੇ 17 ਬ੍ਰਾਂਚਸ ਹੈ।
ਨਹੀਂ, ਨਹੀਂ, ਫਰੀਦਕੋਟ ਦੇ ਜਿਵੇਂ ਨਾਲ ਨਾਲ ਬਰਗਾੜੀ ਹੈ, ਕੋਟਕਪੂਰਾ ਵੀ, ਹੋਰ ਵੀ ਕਿਤੇ ਹੈ ਬ੍ਰਾਂਚ?
ਜੀ, ਬਠਿੰਡਾ ਦੇ ਵਿੱਚ ਬ੍ਰਾਂਚ ਹੈ ਸਰ।
ਬਠਿੰਡਾ, ਠੀਕ, ਉਹ ਤਾਂ ਫਿਰ ਡਿਸਟ੍ਰਿਕਟ ਹੋਰ ਆ।
ਹਾਂਜੀ ਸਰ।
ਠੀਕ ਹੈ, ਠੀਕ ਹੈ ਮੈਡਮ, ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ।
ਗੁਜ਼ਾਰਿਸ਼ ਹੈ, ਸ਼ੋਰ ਨਾ ਇੰਨਾ ਕੀਤਾ ਜਾਵੇ।
ਸੁਣੋ, ਸਵਾਲ ਸੁਣੋ। ਉਹ ਸਵਾਲ ਦਾ ਜੋ ਜਵਾਬ ਦੇਗਾ, ਉਹਨੂੰ ਇੱਥੇ ਸਟੇਜ ਉੱਪਰ ਬੁਲਾ ਕੇ ਅਸੀਂ ਜਿਹੜਾ ਹੈਗਾ ਪ੍ਰਾਈਜ਼ ਦੇਵਾਂਗੇ। ਹਾਂਜੀ, ਸਵਾਲ ਪੁੱਛੋ।
ਪੋਚੀ ਕੀ ਹੁੰਦਾ ਹੈ? ਪੋਚੀ ਕੀ ਹੁੰਦਾ ਹੈ? ਹਾਂਜੀ। ਮੈਨੂੰ ਲੱਗਦਾ ਹੈ ਕਿ ਕੋਈ ਵਿਰਲਾ ਟਾਵਾਂ ਹੀ ਜਵਾਬ ਦਊ।
ਪੋਚੀ ਕੀ ਹੁੰਦਾ, ਮੌੜ ਸਾਹਿਬ?
ਲਾਸਟ ਤੇ ਉਹ, ਤੁਸੀਂ, ਹਾਂਜੀ।
ਇਹ ਸਾਡੇ ਪੁਰਾਣੇ ਟਿਪੀਕਲ ਵਰਡਸ ਨੇ ਜਿਹੜੇ ਅਸੀਂ ਅਜੋਕੇ ਸਮੇਂ 'ਚ ਭੁੱਲਦੇ ਜਾ ਰਹੇ ਹਾਂ।
ਇੱਥੇ ਦੱਸ ਦਿਓ।
ਨਵੀਂ ਪਨੀਰੀ ਨੂੰ ਯਾਦ ਕਰਾਉਣ ਲਈ ਇਹ ਜਿਨ੍ਹਾਂ ਨੇ ਕੁਐਸਚਨ ਆਨਸਰ ਤਿਆਰ ਕੀਤੇ ਹੈ, ਉਹਨਾਂ ਨੂੰ ਸਲੂਟ ਹੈ।
ਮਾਈਕ ਤੇ ਬੁਲਾ।
ਵਿਆਹ ਵਾਲੇ ਲਾੜੇ ਦੇ ਤੇ ਸਰਵਾਲੇ ਦੇ ਵੀ ਭੈਣ ਵੱਲੋਂ ਸਾਰੀ ਬੰਨ੍ਹੀ ਆ ਨਾ, ਉਹਨੂੰ ਪੌਂਚੀ ਕਹਿੰਦੇ ਆ।
ਵਿਆਹ ਵਾਲੇ ਦਿਨ,
ਵਿਆਹ ਵਾਲੇ ਲਾੜੇ ਦੇ ਤੇ ਸਰਵਾਲੇ ਦੇ ਵੀ ਦੋਵਾਂ ਦੇ ਗੁੱਟ ਤੇ ਭੈਣ ਵੱਲੋਂ ਬੰਨੀ ਗਈ ਪੌਂਚੀ ਹੁੰਦੀ ਹੈ।
ਜ਼ੋਰਦਾਰ ਤਾੜੀਆਂ ਇਸ ਭੈਣ ਦੇ ਲਈ।
ਹਾਂਜੀ, ਹਾਂਜੀ, ਸ਼ਰਮਾ ਕਲੈਪਿੰਗ ਕਰ ਦਿਓ ਜੀ।
ਗੁੱਟ ਤੇ ਬੰਨ੍ਹਣ ਵਾਲੇ, ਗੁੱਟ ਤੇ ਪਾਏ ਜਾਣ ਵਾਲਾ ਗਹਿਣਾ ਜਿਹਨੂੰ ਪੁਰਾਣੇ ਸਮੇਂ ਦੇ ਵਿੱਚ ਪੋਚੀ ਕਿਹਾ ਜਾਂਦਾ ਸੀ, ਤੇ ਸਾਡੀ ਭੈਣ ਨੇ ਇਹ ਜਵਾਬ ਦਿੱਤਾ। ਜ਼ੋਰਦਾਰ ਤਾੜੀਆਂ, ਮਜ਼ਾ ਵੀ ਆਇਆ। ਸਾਨੂੰ ਇਹ ਲੱਗਦਾ ਕਿ ਸੀ ਇਹ ਸਵਾਲ ਦਾ ਜਵਾਬ ਇਸ ਮੰਚ ਤੋਂ ਨਹੀਂ ਮਿਲਣਾ।
ਨੀਲਮ ਸੱਤੀ।
ਮੈਂ ਮਾਫੀ ਚਾਹੁੰਦੀ ਆ, 2 ਸਵਾਲ ਪਹਿਲਾਂ ਪੁੱਛੇ ਗਏ ਆ, ਉਹਨਾਂ ਦੇ ਵਿੱਚ ਵੀ ਮੈਨੂੰ ਡਾਊਟ ਸੀ। ਡਾਊਟ ਇਹ ਸੀ ਵੀ ਤੁਸੀਂ ਪੁੱਛਿਆ ਵੀ ਨਕਲ ਕਰਨ ਵਾਲਾ। ਨਕਲਚੀ ਉਹ ਆ ਜਿਹੜਾ ਸਿਰਫ ਕਿਤਾਬਾਂ ਦਾ ਵੇਖ ਕੇ ਨਕਲ ਕਰਦਾ ਹੈ, ਠੇਠ ਪੰਜਾਬੀ ਦੇ ਵਿੱਚ ਉਹਨੂੰ ਭੰਡ ਕਹਿੰਦੇ ਆ। ਠੀਕ ਹੈ ਜੀ। ਤੁਸੀਂ ਪੰਜ ਗਹਿਣੇ ਪੁੱਛੇ, ਆਪਾਂ ਇੱਥੇ ਜਿੱਤਣ ਹਾਰਨ ਨਹੀਂ ਆਏ, ਆਪਾਂ ਬੱਚਿਆਂ ਨੂੰ ਕੁਛ ਸਿਖਾਉਣ ਆਏ ਆ। ਤੇ ਆਪਣਾ ਮਕਸਦ ਇਹ ਹੈ ਵੀ ਬੱਚੇ ਕੁਛ ਚੰਗਾ ਸਿੱਖ ਕੇ ਜਾਣ, ਉਹਨਾਂ ਨੂੰ ਗਹਿਣਿਆਂ ਬਾਰੇ ਪਤਾ ਲੱਗੇ। ਬੱਚੇ ਨੇ ਕੀ ਦੱਸਿਆ, ਸਾਰੇ ਗਲ 'ਚ ਪਾਉਣ ਵਾਲੇ ਦੱਸਦੇ, ਅੱਗੇ ਪਿੱਛੇ ਦੱਸਦੇ, ਪਰ ਪੂਰੇ ਪੰਜ ਨਹੀਂ ਹੋਏ। ਤੇ ਉਹ ਤੁਹਾਡਾ ਫਰਜ਼ ਬਣਦਾ ਸੀ ਤਾਂ ਜਿਹੜੇ ਨਿੱਕੇ ਨਿੱਕੇ ਆਪਣੀਆਂ ਕੁੜੀਆਂ ਆਈਆਂ ਉਹਨਾਂ ਨੂੰ ਪਤਾ ਲੱਗ ਸਕੇ ਵੀ ਕੁਛ ਸਾਡਾ ਸੱਭਿਆਚਾਰ ਕਿੱਡਾ ਕੁ ਅਮੀਰ ਤੇ ਕਿੰਨਾ ਵਧੀਆ ਸੀ। ਇਹ ਮੈਡਮ ਸਹੀ ਬੋਲਿਆ ਸੀ ਬਹੁਤ।
ਸਾਡੇ ਵੱਲੋਂ ਇਹ ਹੈ, ਇੱਕ ਮਿੰਟ ਜੀ, ਟਾਈਮ ਦੀ ਘਾਟ ਹੋਣ ਕਰਕੇ ਪਲੀਜ਼ ਅਸੀਂ ਜੋ ਵੀ ਬੱਚਾ ਸਟੇਜ ਤੇ ਆਉਂਦਾ, ਜੋ ਵੀ ਬੱਚਾ ਸਟੇਜ ਤੇ ਆਉਂਦਾ, ਅਸੀਂ ਚਾਹੁੰਦੇ ਹਾਂ ਕਿ ਉਹ ਉੱਥੋਂ ਕੁਛ ਨਾ ਕੁਛ ਉਸ ਦੇ ਹੌਸਲਾ ਅਫਜ਼ਾਈ ਵਾਸਤੇ। ਹਾਂਜੀ, ਜੋ ਵੀ ਬੱਚਾ ਸਟੇਜ ਤੇ ਆਉਂਦਾ ਇੱਥੇ ਆਪਾਂ ਕੋਈ, ਮੈਂ ਪਹਿਲਾਂ ਹੀ ਕਿਹਾ ਸੀ, ਇੱਕ ਮਿੰਟ ਬੱਚੇ, ਮੈਂ ਕੀ ਕਿਹਾ ਸੀ, ਸਾਰੇ ਬੱਚੇ ਕੀ ਹੈ ਸਾਂਝੇ ਆਪਣੇ। ਸਟਾਰਟ ਜਦੋਂ ਆਪਾਂ ਕੀਤਾ ਸੀ, ਜਦੋਂ ਆਪਾਂ ਸਟਾਰਟ ਕੀਤਾ, ਮੈਂ ਪਹਿਲਾਂ ਇੱਕੋ ਗੱਲ ਹੀ ਕਹੀ ਸੀ, ਕੋਈ ਵੀ ਬੱਚਾ ਪਰਫਾਰਮ ਕਰਦਾ ਤੁਸੀਂ ਇਹ ਨਹੀਂ ਸੋਚਣਾ ਕਿ ਇਹ ਤੁਹਾਡਾ ਬੱਚਾ, ਇਹ ਤੁਹਾਡੀ ਕੁੜੀ ਨਹੀਂ ਜੀ, ਇਹ ਸਾਡੀ ਕੁੜੀ ਆ, ਹੁਣ ਸਾਡੀ ਸਟੇਜ ਤੇ ਆ ਗਈ ਹੈ ਤੇ ਸਾਡੀ ਹੈ ਇਹ। ਅੱਛਾ, ਮੈਂ ਪਹਿਲਾਂ ਸ਼ੁਰੂਆਤ ਹੀ ਇੱਥੋਂ ਕੀਤੀ ਸੀ, ਧੀਆਂ ਸਭ ਦੀਆਂ ਸਾਂਝੀਆਂ, ਇਹ ਤੁਹਾਡੀ ਨਹੀਂ ਹੋਣੀ, ਇਹ ਸਾਡੀ ਸਾਰਿਆਂ ਦੀ ਹੈ, ਠੀਕ ਹੈ। ਔਰ ਕੋਈ ਇੱਥੇ ਤੁਸੀਂ ਕੰਪੀਟੀਸ਼ਨ ਨਹੀਂ, ਸਿਰਫ ਤੁਸੀਂ ਆਪਦਾ ਇੰਜੋਇਮੈਂਟ ਕਰਨ ਆਏ ਹੋ। ਜਿੰਨਾ ਵੀ ਪਤਾ ਓਨਾ ਹੀ ਬਹੁਤ ਹੈ, ਚਾਹੇ ਇੱਕ ਗਾਣੇ ਦੱਸਿਆ ਹੁੰਦਾ, ਸਾਨੂੰ ਓਨਾ ਹੀ ਬਹੁਤ ਸੀ ਕਿ ਚਾਹੇ ਇਹਨੇ ਇੱਕ ਗਾਣੇ ਦੱਸਿਆ ਹੁੰਦਾ ਫਿਰ ਵੀ ਅਸੀਂ ਇਹਨੂੰ ਪ੍ਰਾਈਜ਼ ਦੇਣਾ ਸੀ, ਇਹਦਾ ਸਨਮਾਨ ਕਰਨਾ ਸੀ, ਠੀਕ ਹੈ। ਸਿਰਫ ਜਿਹੜਾ ਹੈਗਾ ਇੱਥੇ ਬੱਚੇ ਨੇ ਆਉਣਾ, ਇਹ ਬਹੁਤ ਵੱਡੀ ਗੱਲ ਹੈ। ਹਾਂਜੀ, ਇੱਕ ਵਾਰ ਕਲੈਪਿੰਗ ਕਰ ਦਿਓ, ਇਹਨੇ ਬਹੁਤ ਹੌਸਲੇ ਨਾਲ ਸਾਰੇ ਹੀ ਗਹਿਣੇ ਦੱਸੇ। ਮੈਂ ਇਹ ਵੀ ਕਿਹਾ ਸੀ ਉਦੋਂ ਵੀ ਵੀ ਪਿੱਛੇ ਇਕੱਲੇ ਕੰਨਾਂ ਦੇ ਸੀ, ਪਰ ਇਹਨੇ ਉਦੋਂ ਦੂਸਰੇ ਵੀ ਦੱਸਦੇ ਹੈਗੇ ਆ। ਸਮੇਂ ਦੀ ਘਾਟ ਆ, ਪਲੀਜ਼ ਮੈਮ, ਸਾਡੀ ਗੱਲ ਸਮਝੋ ਤੁਸੀਂ। ਸਮੇਂ ਦੀ ਘਾਟ ਹੋਣ ਕਰਕੇ ਬਹੁਤ ਬੱਚਿਆਂ ਨੇ ਹਲੇ। ਹਾਂਜੀ ਮੈਮ, ਤੁਸੀਂ ਆਓਗੇ ਪਲੀਜ਼ ਸਟੇਜ ਤੇ।
ਅਸੀਂ ਇਸੇ ਕਰਕੇ ਹਰ ਬੱਚੇ ਲਈ ਪ੍ਰਾਈਜ਼ ਰੱਖਿਆ ਹੈ, ਤਾਂ ਕਿ ਕੋਈ ਬੱਚਾ ਇਸ ਪ੍ਰਾਈਜ਼ ਤੋਂ ਰਹਿ ਨਾ ਜਾਵੇ।
ਇਹਨਾਂ ਵਾਸਤੇ ਕਲੈਪਿੰਗ ਕਰ ਦਿਓ ਜੀ, ਇਹਨਾਂ ਨੇ ਬਹੁਤ ਵਧੀਆ ਜਵਾਬ ਦਿੱਤਾ ਜੀ। ਗਲੋ ਹੱਬ ਤੋਂ ਔਰ ਹੈਡਮਾਸਟਰ ਤੋਂ ਆਉਣਗੇ ਮੈਮ। ਜ਼ਬਰਦਸਤ ਕਲੈਪਿੰਗ ਕਰ ਦਿਓ ਇਹਨਾਂ ਲਈ
ਪਰ ਬੜਾ ਵਧੀਆ ਲੱਗਿਆ।
ਜੀ।
ਮਾਵਾਂ ਹਮੇਸ਼ਾ ਸਕੂਲ 'ਚ ਵੀ ਅਸੀਂ ਦੇਖਦੇ ਹਾਂ, ਇੱਕ ਇੱਕ ਅੱਧੇ ਅੱਧੇ ਨੰਬਰ ਪਿੱਛੇ ਟੀਚਰਸ ਨਾਲ ਬਹਿਸਦੀਆਂ, ਠੀਕ ਹੈ, ਤੇ ਉਹ ਵਧੀਆ ਲੱਗਦਾ ਕਿ ਤੁਸੀਂ ਆਪਣੇ ਬੱਚੇ ਲਈ ਐਫਰਟ ਕਰਦੇ ਹੋ।
ਦਾ ਗਲੋ ਹੱਬ ਵਾਲਿਆਂ ਦੇ ਇਹਨਾਂ ਬਾਰੇ ਪੁੱਛਦੇ ਆ ਆਪਾਂ ਇਹਨਾਂ ਦੇ ਸਲੂਨ ਬਾਰੇ ਵੀ ਕਿਹੜੀਆਂ ਕਿਹੜੀਆਂ ਆਫਰ ਚੱਲ ਰਹੀਆਂ, ਕਿਹੜੇ ਕਿਹੜੇ ਕੋਰਸ ਕਰਾਉਂਦੇ ਆ। ਬਾਈ ਜੀ ਆਪਣੇ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆ ਆਪਣਾ?
ਰਾਜ ਸ਼ਰਮਾ ਮੇਰਾ ਨਾਮ ਹੈ ਜੀ।
ਠੀਕ ਹੈ ਜੀ। ਇਹ ਬਾਈ ਜੀ, ਜਿਹੜਾ ਦਾ ਗਲੋ ਹੱਬ, ਇਹ ਸਲੂਨ ਆਪਣਾ ਜੀ?
ਦਾ ਗਲੋ ਹੱਬ ਸਲੂਨ ਐਂਡ ਟ੍ਰੇਨਿੰਗ ਇੰਸਟੀਚਿਊਟ ਅਸੀਂ ਪਿਛਲੇ ਕਈ ਸਾਲਾਂ ਤੋਂ ਚਲਾ ਰਹੇ ਹਾਂ। ਆਪਣੀਆਂ ਤਿੰਨ ਬ੍ਰਾਂਚਸ ਨੇ, ਸਾਦਕ, ਫਰੀਦਕੋਟ ਐਂਡ ਬਰਗਾੜੀ, ਉਹ ਤਿੰਨਾਂ ਥਾਂ ਤੇ ਚੱਲ ਰਹੇ ਨੇ। ਆਪਣੇ ਕੋਲ skin, hair, makeup, nail extension ਤੇ ਆਈ ਲੈਸ਼ ਐਕਸਟੈਂਸ਼ਨ, ਅਲੱਗ-ਅਲੱਗ ਤਰ੍ਹਾਂ ਦੇ ਕੋਰਸ ਸਾਡੇ ਕੋਲ ਆਲਰੇਡੀ ਚੱਲਦੇ ਪਏ ਨੇ। ਇਸ ਤੋਂ ਇਲਾਵਾ ਅਸੀਂ ਰਕਸ਼ਾ ਬੰਧਨ ਆਫਰ ਵੀ ਕੱਢੇ ਹੋਏ ਨੇ, ਜੋ ਕਿ ਸਾਡੇ ਪੇਜ ਤੇ ਤੁਸੀਂ ਜਾਓਗੇ ਤਾਂ ਤੁਹਾਨੂੰ ਉੱਥੇ ਆਫਰ ਸਾਰੇ ਮਿਲ ਜਾਣਗੇ। ਔਰ ਅਸੀਂ ਜਿਹੜੇ ਕੋਰਸਸ ਕਰਾ ਰਹੇ ਹਾਂ, ਬਹੁਤ ਐਡਵਾਂਸ ਕੋਰਸਸ ਕਰਵਾ ਰਹੇ ਹਾਂ। ਬਹੁਤ ਅਗਰ ਨੇਲ ਦੀ ਗੱਲ ਕਰੀਏ, ਨੇਲ ਤੇ ਬਸ ਅਸੀਂ ਬਹੁਤ ਅੱਗੇ ਤੱਕ ਲੈਵਲ ਕਰਵਾ ਰਹੇ ਹਾਂ। ਤਾਂ ਮੈਂ ਸਾਰਿਆਂ ਨੂੰ ਸੁਜੈਸਟ ਕਰਾਂਗੀ ਕਿ ਇੱਕ ਵਾਰ ਸਾਡੇ ਕੋਲ ਵਿਜ਼ਿਟ ਕਰੋ ਦਾ ਗਲੋ ਹੱਬ ਸੈਲੂਨ ਵਿੱਚ ਔਰ ਜੋ ਵੀ ਸਾਡੇ ਕੋਰਸਸ ਚੱਲ ਰਹੇ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰੋ। ਉਸ ਤੋਂ ਇਲਾਵਾ ਅਸੀਂ ਆ ਦੇਖੋ ਜੀ, ਇੱਕ ਲਾਇਲਟੀ ਕਾਰਡ ਅਸੀਂ ਦੇ ਰਹੇ ਹਾਂ, 100 ਰੁਪਏ ਵਿੱਚ ਲਾਇਲਟੀ ਕਾਰਡ ਦੇ ਰਹੇ ਹਾਂ। ਇਹਦੇ ਵਿੱਚ ਕੀ ਹੈ, 100 ਰੁਪਏ ਤੁਹਾਨੂੰ ਗਿਫਟ ਮਿਲ ਜਾਏਗਾ। ਉਸ ਤੋਂ ਬਾਅਦ 6 ਮਹੀਨੇ ਤੱਕ ਥ੍ਰੈਡਿੰਗ ਬਿਲਕੁਲ ਫ੍ਰੀ ਹੈ ਇਹਦੇ ਵਿੱਚ। ਉਸ ਤੋਂ ਇਲਾਵਾ ਅਸੀਂ ਕੂਪਨ ਵੀ ਦੇ ਰਹੇ ਹਾਂ। ਤੋਂ ਸਾਡਾ ਦਾ ਗਲੋ ਹੱਬ ਸਲੂਨ ਜਿਹੜਾ ਹੈ, ਇੰਸਟਾਗ੍ਰਾਮ ਤੇ ਆਈਡੀ, ਉਸ ਨੂੰ ਫੋਲੋ ਕਰੋ, ਉੱਥੇ ਜਾ ਕੇ ਦੇਖੋ ਕੀ ਕੀ ਅਸੀਂ ਆਫਰ ਦੇ ਰਹੇ ਹਾਂ ਤੇ ਤੁਸੀਂ ਇਸ ਆਫਰ ਦਾ ਲਾਭ ਉਠਾ ਸਕਦੇ ਹੋ। ਜੋ ਕੋਰਸਿਸ ਚੱਲ ਰਹੇ ਆ, ਉਹਨਾਂ ਬਾਰੇ ਤੁਸੀਂ ਵਿਸਥਾਰ ਨਾਲ ਜਾਣਕਾਰੀ ਲਓ। ਧੰਨਵਾਦ ਜੀ।
ਬਾਈ ਜੀ, ਜਿਹੜੇ ਤੁਸੀਂ ਕੋਰਸ ਕਰਾਉਣੇ ਹੋ, ਕਿਹੜੇ ਕਿਹੜੇ ਮੰਨ ਲਓ ਕੋਰਸ ਹੁੰਦੇ, ਕਿੰਨੇ ਕਿੰਨੇ ਮਹੀਨਿਆਂ ਦੇ ਹੁੰਦੇ, ਮਾੜੀ ਜਾਣਕਾਰੀ ਦਿਓ ਸਾਨੂੰ।
ਹਾਂਜੀ, ਦੇਖੋ, ਕੋਰਸਿਸ ਵਿੱਚ 1 ਮੰਥ, 3 ਮੰਥ, ਸਾਲ ਦਾ ਕੋਰਸਿਸ ਵੀ ਹੈਗਾ, ਜਿਸ ਤਰੀਕੇ ਨਾਲ ਡਿਊਰੇਸ਼ਨ ਨਾਲ ਬੱਚਾ ਕਰਨਾ ਚਾਹੁੰਦਾ ਹੈਗਾ।
ਜੇ ਮੰਨ ਲਓ ਜਿਵੇਂ ਮਹੀਨੇ ਵਾਲਾ ਕੋਰਸ ਕਰ ਲਿਆ ਜਾਂ 3 ਮਹੀਨੇ ਵਾਲਾ ਕਰ ਲਿਆ, ਉਹਦੇ ਨਾਲ ਬੱਚੇ ਦਾ ਕੀ ਮੰਨ ਲਓ ਬੱਚੇ ਨੂੰ ਬੈਨੀਫਿਟ ਮਿਲੂ, ਆਪਦਾ ਸਲੂਨ ਕਰ ਸਕਦਾ ਜਾਂ?
ਦੇਖੋ ਬੱਚੇ, ਦੇਖੋ ਇਹਦੇ ਵਿੱਚ ਕੀ ਹੈ ਜੀ, ਅਗਰ ਬੱਚਾ ਚਾਹਵੇ ਤਾਂ ਅਸੀਂ ਮੋਸਟਲੀ ਅਸੀਂ ਕੀ ਕਰਦੇ ਹਾਂ, ਜਿਹੜੇ ਬੱਚੇ ਸਾਡੇ ਕੋਲ ਟ੍ਰੇਨ ਹੋ ਜਾਂਦੇ ਨੇ, ਅਸੀਂ ਨੈਕਸਟ ਬ੍ਰਾਂਚਸ ਖੋਲ੍ਹਦੇ ਪਏ ਹਾਂ, ਤਾਂ ਅਸੀਂ ਆਪਦਾ ਬੱਚਾ ਟ੍ਰੇਨ ਕੀਤਾ ਬੱਚਾ ਅਸੀਂ ਆਪਣੇ ਕੋਲ ਜੋਬ ਵੀ ਦਿੰਦੇ ਹਾਂ। ਇਸ ਤੋਂ ਇਲਾਵਾ ਬੱਚਾ ਕਿਸੇ ਹੋਰ ਸਲੂਨ 'ਚ ਜਾ ਕੇ ਜੋਬ ਵੀ ਕਰ ਸਕਦਾ ਹੈ। ਮੋਸਟਲੀ ਸਾਡੇ ਬੱਚੇ ਬਾਹਰ ਫੋਰਨ ਜਾਣ ਵਾਲੇ ਬੱਚੇ ਆਉਂਦੇ, ਯੂਕੇ, ਆਸਟ੍ਰੇਲੀਆ ਤੇ ਕੈਨੇਡਾ ਜਾਣ ਵਾਲੇ ਬੱਚੇ ਨੇ, ਉਹ ਇੱਥੇ ਕੋਰਸਿਸ ਕਰਕੇ ਬਾਹਰ ਜਾ ਕੇ ਅੱਛੀ ਕਮਾਈ ਇਨਕਮ ਲੈ ਸਕਦੇ ਨੇ। ਇਸ ਤੋਂ ਇਲਾਵਾ
ਬਹੁਤ ਵਧੀਆ ਗੱਲ ਆ ਆਪਣੇ ਭੈਣਾਂ ਦੇ ਭਰਾਵਾਂ ਲਈ। ਬਾਈ ਜੀ ਕਹਿੰਦੇ ਵੀ ਜਿਹੜੇ ਇਹਨਾਂ ਕੋਲ ਕੋਰਸ ਕਰਦੇ ਆ, ਉਹਨਾਂ ਨੂੰ ਇਹ ਜੌਬ ਵੀ ਦਿੰਦੇ ਆ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।